ਨਾ ਜਿਆਦਾ ਹੈਡੈਕ ਸੀ ਕਿ ਮੈਂ ਮਤਲਬ ਖਾਣਾ ਵੀ ਜਦੋਂ ਖਾਂਦੀ ਸੀ ਤੇ ਮੇਰੇ ਕੰਨ ਵਿੱਚ ਦਰਦ ਜਾਂਦੀ ਸੀ ਐਂਡ ਹੈਡੈਕ ਵਾਸ ਸੋ ਸਟਰੋਂਗ ਦ ਵੈਨਵਰ ਯੂ ਸੀ ਇਟ ਐਨੀਥਿੰਗ ਇਟ ਯੂਸ ਟੂ ਹੈ ਇਨ ਮਾਈ ਇਅਰ ਮੈਂ ਸਵੇਰੇ ਉੱਠ ਕੇ ਬਿਨਾ ਕੁਝ ਖਾਦੇ ਹੀ ਮੈਡੀਸਿਨ ਲੈ ਲਈ ਉਹ ਮੈਡੀਸਿਨ ਵੀ ਮੇਰੇ ਤੇ ਅਸਰ ਨਹੀਂ ਸੀ ਕਰ ਰਹੀ ਐਂਡ ਇਨ ਦ ਮਾਰਨਿੰਗ ਆ ਡਿਡ ਟੇਕ ਅ ਮੈਡੀਕੇਸ਼ਨ ਐਸ ਵੈਲ ਬਟ ਇਟ ਹਡ ਨੋ ਇਫੈਕਟ ਔਨ ਮੀ ਫਿਰ ਮੈਂ ਆਪਣੇ ਆਪ ਹੀ ਡਾਕਟਰ ਕੋਲ ਚਲ ਗਈ ਨੇ ਸਾਲ ਮੈਂ ਮਤਬ ਉਹ ਹੋ ਗਿਆ ਪਰ ਮੈਂ ਕਦੀ ਵੀ ਆਪਣੇ ਆਪ ਡਾਕਟਰ ਕੋਲ ਨਹੀਂ ਗਈ ਜਿੰਨੀ ਦੇਰ ਤੱਕ ਕਿ ਮੈਨੂੰ ਕੋਈ ਪੁੱਛ ਨਾ ਕਰੇ ਐਂਡ ઓਅ ਦਾ ਯੀਅਰਸ ਆਈ ਹੈਵ ਬੀਨ ਹੀ ਆਵ ਨੇਵਰ ਗੋਨ ਟੂ ਦ ਡਾਕਟਰ ਵਿਲਿੰਗਲੀ ਬਾਈ ਮਾਈਸੈਲਫ ਐਂਡ ਆਵ ਓਨਲੀ ਗੋਨ ਟੂ ਦ ਡਾਕਟਰ ਵਨ ਸਮਨ ਐਲਸ ਟੇਕਸ ਮੀ ਨੂੰ ਪਰੀਜ਼ੀਬਲ ਅਮ ਲਾਸਟ ਵੀਕ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ ਲਾਸ ਸੰਡੇ ਔਰ ਮੈਂ ਜਦੋਂ ਸਵੇਰੇ ਉੱઠી ਮੰਡੇ ਤੇ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਮੈਂ ਮਤਲਬ ਡਿੱਗ ਜਾਵਾਂਗੀ ਐਂਡ ਮਾਈ ਟੈਸਟੀਸ ਰਿਗਾਰਡਿੰਗ ਮਾਈ ਹੈਲਥ ਲਾਸਟ ਵੀਕ ਮਾਈ ਹੈਲਥ ਵਾਸ ਨਾਟ ਵੈਰੀ ਵੈਲ ਐਂਡ ਆਫਟਰ ਸੰਡੇ ਇਨ ਦੀ ਮਾਰਨਿੰਗ ਔਨ ਮੰਡੇ ਆ ਡਿਡ ਨਾਟ ਫੀਲ ਵੈਰੀ ਵੈਲ ਐਂਡ ਆ ਫੈਲ ਵੈਰੀ ਡਿਜ਼ੀ ਬਟ ਮੈਂ ਪਰਮੇਸ਼ਰ ਦਾ ਨਾਮ ਲੈ ਕੇ ਪੂਰਾ ਦਿਨ ਕੱਢ ਲਿਆ ਔਰ ਮੈਂ ਸਿਕਲਿਵ ਕਾਲ ਕੀਤੀ ਹੋਈ ਸੀ ਆਲਰੇਡੀ but i prayed to the lord and i had already taken the sick leave and in the name of jesus i took that whole day on but when it was the time to sleep my health was not very well and i had pain all over my face all along my jaw uh, ਬਿਨਾ ਕੁਝ ਖਾਦੇ ਹੀ ਮੈਡੀਸਿਨ ਲੈ ਲਈ ਔਰ ਮੈਡੀਸਿਨ ਵੀ ਮੇਰੇ ਤੇ ਅਸਰ ਨਹੀਂ ਸੀ ਕਰ ਰਹੀ ਫਿਰ ਮੈਂ ਆਪਣੇ ਆਪ ਹੀ ਡਾਕਟਰ ਕੋਲ ਚਲ ਗਈ ਐਨੇ ਸਾਲ ਮੈਨੂੰ ਇੱਥੇ ਹੋ ਗਿਆ ਪਰ ਮੈਂ ਕਦੀ ਵੀ ਆਪਣੇ ਆਪ ਡਾਕਟਰ ਕੋਲ ਨਹੀਂ ਗਈ ਜਿੰਨੀ ਦੇਰ ਤੱਕ ਕਿ ਮੈਨੂੰ ਕੋਈ ਪੁੱਛ ਨਾ ਕਰੇ ਐਂਡ ਓਵਰ ਦ ਈਅਰਸ ਦੈਟ ਆਵ ਬੀਨ ਹਿਅਰ ਆਵ ਨੇਵਰ ਗੋਨ ਟੂ ਦ ਡਾਕਟਰ ਵਿਲਿੰਗਲੀ ਬਾਈ ਮਾਈਸੈਲਫ ਐਂਡ ਆਵ ਓਨਲੀ ਗੋਨ ਟੂ ਦ ਡਾਕਟਰ ਵਨ ਸਮਨ ਐਲਸ ਟੇਕਸ ਮੀ ਪਰ ਮੈਂ ਆਪਣੇ ਆਪ ਹੀ ਚਲੀ ਗਈ ਔਰ ਜਦੋਂ ਡਾਕਟਰ ਨੇ ਮੈਨੂੰ ਚੈੱਕ ਕੀਤਾ ਉਹਨੇ ਪੂਰਾ ਨਿਊਰੋ ਸਭ ਕੁਝ ਸਭ ਕੁਝ ਮੇਰਾ ਚੈੱਕ ਕੀਤਾ ਉਹਨੇ ਬੋ ਵਨ ਵੈਂਟ ਟੂ ਦ ਡਾਕਟਰ ਹੀ ਡਿਡ ਅ ਫੁੱਲ ਚੈੱਕ ਹੀ ਚੈੱਕਡ ਏਵਰੀਥਿੰਗ ਕਿਉਂਕਿ ਲਾਸਟ ਈਅਰ ਵੀ ਸੇਮ ਟਾਈਮ ਮੈਨੂੰ ਮਾਈਗਰੇਨ ਦਾ ਅਟੈਕ ਹੋਇਆ ਸੀਗਾ ਬਿਕੋਜ਼ ਲਾਸਟ ਈਅਰ ਐਟ ਦ ਸੇਮ ਡੇਸ ਐਸ ਨਾਉ ਆਈ ਹੈਡ ਅ ਮਾਈਗਰੇਨ ਅਟੈਕ ਔਰ ਮੇਰਾ ਸੀਟੀ ਸਕੈਨ ਹੋਇਆ ਸੀ ਔਰ ਸਭ ਕੁਝ ਨਾਰਮਲ ਆਇਆ ਬਟ ਮੈਨੂੰ ਐਲਪੀ ਲਈ ਕਿਹਾ ਗਿਆ ਸੀ ਔਰ ਮੈਂ ਐਲਪੀ ਨਹੀਂ ਸੀ ਕਰਵਾਇਆ ਐਂਡ ਆਇਦਰ ਸਿਟੀ ਸਕੈਨ ਐਂਡ ਐਵਰੀਥਿੰਗ ਵਾਸ ਫਾਈਨ ਬਟ ਦੇ ਆਸਕ ਮੀ ਟੂ ਡੂ ਸਮਥਿੰਗ ਬਟ ਆ ਡਿਡ ਨਟ ਗੋ ਫੋਰਵਰਡ ਵਿਦ ਆਟ ਪ੍ਰੋਸੈਸ ਬਟ ਐ ਸੌਰੀ ਮੈਨੂੰ ਡਾਕਟਰ ਕਹਿੰਦੇ ਆ ਕਿ ਅਸੀਂ ਤੁਹਾਨੂੰ ਨਾ ਮਾਈਗਰੇਨ ਦੀ ਮੈਡੀਕੇਸ਼ਨ ਦੇ ਦਿੰਨੇ ਆ ਬਟ ਦੇ ਸੈਂਡਡ ਡਾਕਟਰ ਸੈਡ ਵੀਲ ਗਿਵ ਯੂ ਦ ਮੈਡੀਕੇਸ਼ਨ ਫੋਰ ਮਾਈਗਰੇਨ ਬਟ ਜਦੋਂ ਮੇਰਾ ਬਲੱਡ ਪ੍ਰੈਸ਼ਰ ਚੈੱਕ ਕੀਤਾ ਔਰ ਮੇਰਾ ਬਲੱਡ ਪ੍ਰੈਸ਼ਰ ਇਨਾ ਜਿਆਦਾ ਹਾਈ ਸੀ ਉਹ ਕਹਿੰਦਾ ਕਿ ਇਹ ਕੰਟਰੈਡਿਕਟ ਹੈ ਮੈਡੀਕੇਸ਼ਨ ਦੇਣਾ ਐਂਡ ਵਨ ਦੇ ਚੈੱਕਡ ਐਵਰੀਥਿੰਗ ਦੇ ਸੈਡ ਦ ਉਨੇ ਮੈਨੂੰ ਕਿਹਾ ਕਿ ਨਾ 20 ਮਿੰਟਸ ਲਈ ਆਪਣਾ ਮੈਟਰ ਬਲੱਡ ਪ੍ਰੈਸ਼ਰ ਚੈੱਕ ਕਰੂੰਗਾ ਔਰ ਤੂੰ ਘਰ ਜਾ ਕੇ ਵੀ ਚੈੱਕ ਕਰਨਾ ਆ ਐਂਡ ਹੀ ਸੈਡ ਫਾਰ 20 ਮਿੰਟਸ ਹੌ ਚੈੱਕ ਯੂ ਬਲੱਡ ਪ੍ਰੈਸ਼ਰ ਐਂਡ ਯੂ ਹੈਵ ਟੂ ਚੈੱਕ ਇਟ ਹோம் ਐਸ ਵੈਲ ਕਿੰਦਾ ਤੂੰ ਕਿ ਕੰਮ ਤੇ ਨਹੀਂ ਜਾ ਸਕਦੀ ਜਿੰਨੀ ਦੇਰ ਮੈਂ ਨਾ ਤੈਨੂੰ ਉਹ ਕਰਾਂ ਐਂਡ ਹੀ ਸੈਡ ਅੰਟਲ ਆਈ ਸੇ ਯੂ ਕੈਨ ਨੋਟ ਗੋ ਟੂ ਵਰਕ ਬਟ ਮੈਂ ਡਾਕਟਰ ਨੂੰ ਮੈਂ ਘਰ ਜਾ ਕੇ ਫਿਰ ਬਲੱਡ ਪ੍ਰੈਸ਼ਰ ਚੈੱਕ ਕਰਦੀ ਰਹੀ 20 ਮਿੰਟ ਤੱਕ ਔਰ ਉਹਦੀ ਰੀਡਿੰਗ ਸਾਰੀ ਮੈਂ ਡਾਕਟਰ ਨੂੰ ਸੈਂਡ ਕੀਤੀ ਵਨ ਇਵਨ ਹோம் ਆਈ ਕੈਪਟ ਔਨ ਚੈੱਕ ਮਾਈ ਬਲੱਡ ਪ੍ਰੈਸ਼ਰ ਐਂਡ ਗੇਵ ਔਦਰ ਰਿਪੋਰਟਸ ਟੂ ਡਾਕਟਰ ਉਹਨੇ ਮੈਨੂੰ ਫੇਰ ਫੋਨ ਕੀਤਾ ਡਾਕਟਰ ਨੇ ਜੀਪੀ ਤੋਂ ਐਂਡ ਦ ਜੀਪੀ ਕਾਲਡ ਮੀ ਔਰ ਡਾਕਟਰ ਨੇ ਮੈਨੂੰ ਕਿਹਾ ਕਿ ਮੈਂ ਨਾ ਤੈਨੂੰ ਮੈਡੀਕੇਸ਼ਨ ਲਿਖ ਦਿੰਨਾ ਆ ਔਰ ਅੱਜ ਦੀ ਰਾਤ ਅੱਜ ਦਾ ਦਿਨ ਲੈ ਮੈਡੀਕੇਸ਼ਨ ਔਰ ਫਿਰ ਮੈਂ ਤੈਨੂੰ ਫੋਨ ਕਰਦਾ ਰਹੂੰਗਾ ਔਰ ਤੇਰੀ ਹਾਲਤ ਦੇਖਦਾ ਰਹਾ ਮਤਲਬ ਪੁੱਛਦਾ ਰਹੂੰਗਾ ਐਂਡ ਦ ਡਾਕਟਰ ਸੈਡ ਆਲ ਗਿਵ ਯੂ ਦਿਸ ਮੈਡੀਕੇਸ਼ਨ ਫॉर द ਫॉर द ਡੇ ਐਂਡ ਆਲ ਕੀਪ ਔਨ ਕਾਲਿੰਗ ਯੂ ਐਂਡ ਆਸਕਿੰਗ ਯੂ ਹਾਊ ਯੂ ਫੀਲਿੰਗ ਕਹਿੰਦਾ ਤੂੰ ਕਰੇ ਕਿਦੇ ਨਾਲ ਆ ਕੱਲੀ ਤਾਂ ਨਹੀਂ ਆ ਐਂਡ ਹੀ ਸੈਡ ਆਰ ਯੂ ਅਲੋਨ ਐਟ ਹੋਮ ਮੈਂ ਕਿਹਾ ਨਹੀਂ ਮੇਰਾ ਬੇਟਾ ਨਾਲ ਹੈਗਾ ਆ ਆਈ ਸੈਡ ਨੋ ਮਾਈ ਸਨ ਇਜ਼ ਵਿਦ ਮੀ ਕਹਿੰਦਾ ਕਿ ਉਹਨੂੰ ਕਹਿਣਾ ਕਿ ਤੇਰੇ ਤੇ ਕੀਪ ਐਨ ਆਈ ਔਨ ਯੂ and they told me to uh, keep an eye on her फेर ਮੈਂ ਕਿਹਾ ਮੈਂ ਮਤਲਬ ਨਾਲ ਨਾਲ ਦੁਆ ਕਰੀ ਗਈ ਔਰ ਸਾਰਾ ਕੰਮ ਵੀ ਕਰਦੀ ਰਹੀ ਇਦਾਂ ਹੀ ਐਂਡ ਆਈ ਜਸਟ ਕੈਰੀਡ ਆਨ ਵਿਦ ਮਾਈ ਨੋਰਮਲ ਡੇ ਐਂਡ ਡੇ ਐਵਰੀਥਿੰਗ ਨੋਰਮਲੀ ਬਾਇ ਆਲਸੋ ਪ੍ਰੇ ਸਿਰਦਰ ਦ ਸਟਿਲ ਹੈਗੀ ਸੀ ਬਟ ਬਲੱਡ ਪ੍ਰੈਸ਼ਰ ਵੀ ਹਾਈ ਸੀ ਐਂਡ ਦ ਬਲੱਡ ਪ੍ਰੈਸ਼ਰ ਵਾਸ ਹਾਈ ਐਂਡ ਆਲਸੋ ਹੈਡ ਅ ਹੈਡੀ ਬਟ ਡਾਕਟਰ ਨੇ ਮੈਨੂੰ ਸਿਕਲਿਪ ਦਿੱਤੀ ਓ ਇਸੀ ਔਰ ਕਹਿਆ ਸੀ ਕਿ ਰੈਸਟ ਫੁੱਲ ਰੈਸਟ ਕਰਨੀ ਆ ਉਨੇ ਮੈਨੂੰ ਪਹਿਲਾਂ ਜਦੋਂ ਬਲੱਡ ਪ੍ਰੈਸ਼ਰ ਚੈੱਕ ਕੀਤਾ ਕਹਿੰਦਾ ਮੈਂ ਤੈਨੂੰ ਸਲਿੱਪ ਦੇਣਾ ਆ ਕਿ ਜਾ ਕੇ ਸਟ੍ਰੇਟ ਅਵੇ ਏਐਮਯੂ ਚ ਐਡਮਿਸ਼ਨ ਤੇਰੀ ਕਰਨੀ ਪਾਏਗੀ ਐਨ ਦ ਸੋ ਹੀ ਸੈਡ ਆਲ ਗਿਵ ਯੂ ਸਲਿੱਪ ਐਂਡ ਯੂ ਹੈਵ ਟੂ ਟੇਕ ਅਡਮਿਸ਼ਨ ਇਨਟੂ ਦ ਏਐਨਈ ਮੈਂ ਕਿਹਾ ਨਹੀਂ ਮੈਂ ਨਹੀਂ ਜਾ ਸਕਦੀ ਐਂਡ ਆ ਟੋਲਡ ਹਿਮ ਦੈਟ ਆ ਕੈਨ ਨੋਟ ਗੋ ਮੈਂ ਕਿ ਮੈਂ ਘਰ ਜਾ ਕੇ ਦੇਖਦੀ ਆ ਜੇ ਮੈਨੂੰ ਜ਼ਿਆਦਾ ਫੀਲ ਹੋਇਆ ਕੁਝ ਤੇ ਫਿਰ ਮੈਂ ਚਲ ਜੂਗੀ ਐਮ ਯੂ ਐਂਡ ਆਈ ਟੋਲ ਥਮ ਦੈ ਆਲ ਗੋ ਹੋਮ ਐਂਡ ਇਫ ਆਮ ਨੋਟ ਫੀਲਿੰਗ ਵੈਰੀ ਵੈਲ ਦੈ ਆਲ ਗੋ ਬਟ ਮੈਂ ਪਰਮੇਸ਼ਰ ਦਾ ਨਾਮ ਲੈ ਕੇ ਹਰ ਇੱਕ ਚੀਜ਼ ਨੂੰ ਕੈਨਸਲ ਕੀਤਾ ਬਾਇ ਕੈਨਸਲਡ ਏਵਰੀਥਿੰਗ ਇਨ ਦ ਨੇਮ ਆਫ ਜੀਜ਼ਸ ਉਹਨੇ ਮੈਨੂੰ ਮੈਡੀਕੇਸ਼ਨ ਦਿੱਤੀ ਉਹ ਕਹਿੰਦਾ ਕਿ ਜਦੋਂ ਖਾਣਾ ਖਾਏਂਗੀ ਉਸ ਤੋਂ ਬਾਅਦ ਲੈਣੀ ਆ ਮੈਡੀਕੇਸ਼ਨ ਐਂਡ ਹੀ ਗੇਵ ਮੀ ਦ ਮੈਡੀਕੇਸ਼ਨ ਹੀ ਸੈਡ ਆਫਟਰ ਯੂ ਈਟ ਦੈਨ ਟੇਕ ਇਟ ਫਿਰ ਮੈਂ ਮੈਡੀਕੇਸ਼ਨ ਖਾਣਾ ਖਾਣ ਤੋਂ ਬਾਅਦ ਲੈਣੀ ਸ਼ੁਰੂ ਕੀਤੀ ਹੌਲੀ ਹੌਲੀ ਕਰਕੇ ਮੇ ਐ ਇੰਨਾ ਜਿਆਦਾ ਹੈਡੈਕ ਸੀ ਕਿ ਮੈਂ ਮਤਲਬ ਖਾਣਾ ਵੀ ਜਦੋਂ ਖਾਂਦੀ ਸੀ ਤੇ ਮੇਰੇ ਕੰਨ ਚ ਦਰਦ ਜਾਂਦੀ ਸੀ ਐਂਡ ਹੈਡੈਕ ਵਾਸ ਸੋ ਸਟਰੋਂਗ ਦ ਵੈਨਵਰ ਯੂ ਸੀ ਈਟ ਐਨੀਥਿੰਗ ਇ ਯੂਸ ਟੂ ਹੈ ਇਨ ਮਾਈ ਈਅਰ ਔਰ ਪਰ ਪਰਮੇਸ਼ਰ ਦੀ ਦਿਆਨਾ ਪਰਮੇਸ਼ਰ ਨੇ ਮੈਨੂੰ ਚੰਗਾ ਕੀਤਾ ਬਾਏ ਬਾਈ ਦੀ ਗ੍ਰੇਸ ਆਫ ਦ ਲੂਡ ਆਮ ਫੀਲਿੰਗ ਓਕੇ ਰਾਈਟ ਨਾਓ ਤੇ ਜਦੋਂ ਮੈਂ ਅੱਜ ਸਵੇਰੇ ਆਣਾ ਸੀ ਫਿਰ ਮੇਰੇ ਕੰਨ ਚ ਔਰ ਜੋ ਚ ਪੂਰੀ ਦਰਦ ਸ਼ੁਰੂ ਹੋ ਗਈ ਔਰ ਹੈਡੈਕ ਸ਼ੁਰੂ ਹੋ ਗਈ ਐਂਡ ਥਿਸ ਮਾਰਨਿੰਗ ਐਸ ਵੈਲ ਦ ਹੈਡੈਕ ਸਟਾਰਟਿਡ ਅਗੇਨ ਪਰ ਮੈਂ ਕੰਮ ਕਰਦੀ ਰਹੀ ਮੈਂ ਕਿਹਾ ਨਹੀਂ ਮੈਂ ਇਹਨੂੰ ਅਵੋਇਡ ਕਰਨਾ ਆ ਮੈਂ ਇਹਦੇ ਤੇ ਧਿਆਨ ਨਹੀਂ ਦੇਣਾ I just ignore it ਪਰ ਜਦੋਂ ਮੈਂ ਚਰਚ ਚ ਆਈ ਔਰ ਪ੍ਰੇਅਰ ਕੀਤੀ ਔਰ ਮੈਂ ਪਰਮੇਸ਼ਰ ਨੂੰ ਇਹੀ ਕਿਹਾ ਕਿ ਪਰਮੇਸ਼ਰ ਤੂੰ ਮੇਰੇ ਲਈ ਕੋੜੇ ਖਾਦੇ ਔਰ ਮੈਨੂੰ ਚੰਗਾ ਭਲਾ ਕਰ ਦਿੱਤਾ ਮੈਂ ਇਸੇ ਗੱਲ ਤੇ ਵਿਸ਼ਵਾਸ ਕਰਦੀ ਆ I when I came to church I believed on Jesus and I said to the Lord Lord uh, stripes are you took on the cross you took for me ਔਰ ਬਿਲੀਵ ਕਰਿਓ ਮੈਂ ਵਰਸ਼ਿਪ ਚ ਸੌਂਗ ਨਹੀਂ ਸੀ ਗਾ ਪਾ ਰਹੀ ਕਿਉਂਕਿ ਮੇਰੇ ਇੰਨੀ ਜ਼ਿਆਦਾ ਪੇਨ ਸੀ ਐਂਡ ਆਈ ਹੈਡ ਸੋ ਮਚ ਪੇਨ ਇਨ ਮਾਈ ਫੇਸ ਆਈ ਕੁਡ ਨਾਟ ਸਿੰਗ ਇਨ ਦ ਵਰਸ਼ਿਪ ਪਰ ਜਦੋਂ ਜਿੱਦਾਂ ਜਿੱਦਾਂ ਮੈਂ ਗਾਉਂਦੀ ਗਈ ਗਾਉਂਦੀ ਗਈ ਗਾਉਂਦੀ ਗਈ ਹੁਣ ਮੇਰੀ ਪੇਨ 10% ਰਹਿ ਗਈ ਹੈ ਐਂਡ ਬਸ ਸਲੋਲੀ ਸਲੋਲੀ ਐਸ ਆਈ ਸਟਾਰਟ ਟੂ ਸਿੰਗ ਦ ਪੇਨ ਸਟਾਰਟ ਟੂ ਗੈਟ ਲੈਸ ਐਂਡ ਲੈਸ ਮੈਂ ਇਸ ਗੱਲ ਲਈ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ ਕਿ ਜਦੋਂ ਅਸੀਂ ਦਿਲੋਂ ਦੁਆ ਕਰਦੇ ਹਾਂ ਪਰਮੇਸ਼ਰ ਜ਼ਰੂਰ ਸੁਣ ਕੇ ਸਾਡਾ ਆਨਸਰ ਦਿੰਦਾ ਐਂਡ ਆਈ ਥੈਂਕ ਦ ਲਾਰਡ ਥੈਟ ਟਰੂਲੀ ਵੈਨ ਐਵਰ ਵੀ ਪ੍ਰੇ ਟੂ ਦ ਲਾਰਡ ਫਰਮ ਆਰ ਹਾਰਟਸ ਦ ਲਾਰਡ ਰੀਲੀ ਡਸ ਲਿਸਨ ਟੂ ਆਰ ਪ੍ਰੇਅਰਸ ਮੈਂ ਇਸ ਸਾਰੀ ਗਵਾਹੀ ਲਈ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਫੋਰ ਦਿਸ ਹੋਲ Testimony, I thank the Lord. Praise the Lord. Praise the Lord. Hallelujah. Thank you,